ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚੋਂ ਜਿਨ੍ਹਾਂ ਸੱਜਣਾਂ ਨੂੰ ਅਜੇ ਤੱਕ ਨਹੀਂ ਪਤਾ ਲੱਗਿਆ ਕਿ ਹਜ਼ੂਰ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਉੱਤੇ ਸਰਕਾਰ ਕਿਵੇਂ ਸ਼ਿਕੰਜੇ ਕੱਸਦੀ ਪਈ ਹੈ, ਉਹ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਨ। ਤਖਤ ਸਾਹਿਬ ਦਾ ਪ੍ਰਬੰਧ 1956 ਦੇ ਗੁਰਦੁਆਰਾ ਐਕਟ ਦੇ ਅਧੀਨ 17 ਮੈਂਬਰੀ ਕਮੇਟੀ ਦੇ ਨਾਲ ਚੱਲਦਾ ਸੀ, ਜਿਸ ਦੇ ਵਿੱਚੋਂ ਛੇ ਮੈਂਬਰ ਸਰਕਾਰ ਦਿੰਦੀ ਸੀ ਤੇ ਚਾਰ ਮੈਂਬਰ SGPC ਦੇ ਹੁੰਦੇ ਸੀਗੇ, ਚਾਰ ਮੈਂਬਰ ਹਜ਼ੂਰੀ ਖਾਲਸਾ ਦੀਵਾਨ ਤੇ ਚੀਫ ਖਾਲਸਾ ਦੀਵਾਨ ਦੇ ਹੁੰਦੇ ਸੀ। ਇਹਦੇ ਨਾਲ ਨਾਲ ਤਿੰਨ ਮੈਂਬਰ ਜਿਹੜੇ ਆ, ਉਹ ਇਲੈਕਸ਼ਨ ਰਾਹੀਂ, ਵੋਟਾਂ ਰਾਹੀਂ ਚੁਣੇ ਜਾਂਦੇ ਸੀ। ਕੁੱਲ 17 ਮੈਂਬਰ ਸਨ, ਪਰ ਹੁਣ ਏਕਨਾਥ ਸ਼ਿੰਦੇ ਦੀ ਮਹਾਰਾਸ਼ਟਰਾ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਛੇ ਤੋਂ ਵਧਾ ਕੇ ਤੇ 12 ਮੈਂਬਰ ਹੁਣ ਸਰਕਾਰ ਆਪ ਨੋਮੀਨੇਟ ਕਰੇਗੀ ਆਪਣੇ ਮਨਪਸੰਦ ਦੇ। SGPC ਦੇ ਮੈਂਬਰ ਘਟਾ ਕੇ ਚਾਰ ਤੋਂ ਦੋ ਕਰ ਦਿੱਤੇ ਗਏ ਹਨ ਤੇ ਚੀਫ ਖਾਲਸਾ ਦੀਵਾਨ ਤੇ ਹਜ਼ੂਰੀ ਖਾਲਸਾ ਦੀਵਾਨ ਨੂੰ ਲਾਂਭੇ ਕਰ ਦਿੱਤਾ ਗਿਆ ਹੈ। ਜਿਹੜੇ ਦੋ ਸਿੱਖ MP ਚੁਣੇ ਜਾਣੇ ਸਨ ਤੇ ਉਹ ਵੀ ਰੱਦ ਕਰ ਦਿੱਤੇ ਗਏ ਨੇ। ਹੁਣ ਸਿੱਧੀ ਇੰਟਰਵੈਂਸ਼ਨ ਜਿਹੜੀ ਹੈ, ਉਹ ਸਰਕਾਰ ਦੀ ਸ਼੍ਰੀ ਹਜ਼ੂਰ ਸਾਹਿਬ, ਤਖਤ ਸ਼੍ਰੀ ਹਜ਼ੂਰ ਸਾਹਿਬ ਦੇ ਬੋਰਡ ਦੇ ਵਿੱਚ ਕੀਤੀ ਜਾ ਰਹੀ ਹੈ। ਪਹਿਲਾਂ ਬੋਰਡ ਮੈਂਬਰ ਪ੍ਰਧਾਨ ਚੁਣਿਆ ਕਰਦੇ ਸਨ, ਪਰ 2015 ਦੇ ਵਿੱਚ ਮਹਾਰਾਸ਼ਟਰ ਸਰਕਾਰ ਨੇ ਐਲਾਨ ਕਰ ਦਿੱਤਾ ਸੀ ਕਿ ਜਿਸ ਨੂੰ ਮਰਜ਼ੀ ਸਰਕਾਰ ਚਾਹੇ ਤੇ ਉਹ ਉਸ ਬੋਰਡ ਦਾ ਪ੍ਰਧਾਨ ਲਗਾਇਆ ਜਾ ਸਕਦਾ ਹੈ ਤੇ ਸਰਕਾਰ ਆਪਣੇ ਹਿਸਾਬ ਦੇ ਨਾਲ ਉਧਰ ਦਾ ਪ੍ਰਬੰਧ, ਉਹਦੇ ਤੇ ਸ਼ਿਕੰਜਾ ਕੱਸ ਸਕਦੀ ਹੈ। ਇਹ ਸਰਕਾਰ ਵੱਲੋਂ ਸਿੱਧੀ ਦਖਲਅੰਦਾਜ਼ੀ ਹੈ ਤਖਤ ਸਾਹਿਬਾਨਾਂ ਦੇ ਪ੍ਰਬੰਧ ਦੇ ਵਿੱਚ। ਇਹ ਕਿਤੇ ਐਵੇਂ ਨਹੀਂ ਟਵੀਟ ਤੇ ਪੋਸਟਾਂ ਪੈ ਰਹੀਆਂ। ਹਰਮੰਦਰ ਸਾਹਿਬ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ, ਬਹੁਗਿਣਤੀ ਵਰਗ ਦਾ ਇੱਕ ਮੰਦਰ ਹੈ, ਸਿੱਖ ਅਸਥਾਨ ਨਹੀਂ, ਤੇ ਇਹਦੇ ਤੇ ਵੀ ਜਲਦੀ ਅਸੀਂ ਕਬਜ਼ਾ ਕਰਨਾ ਚਾਹੁੰਦੇ ਹਾਂ। ਇਹ ਬਿਨਾਂ ਮਤਲਬ ਤੋਂ ਨਹੀਂ ਪਾ ਰਹੇ, ਇਹਦੇ ਪਿੱਛੇ ਸਾਰੀ ਸਰਕਾਰੀ ਸ਼ਹਿ ਤੇ ਇੱਕ ਸਰਕਾਰੀ ਪਲੈਨਿੰਗ ਚੱਲਦੀ ਪਈ ਹੈ। ਤੇ ਅਸੀਂ ਇੱਧਰ ਬੈਠੇ ਕੀ ਕਰ ਰਹੇ ਹਾਂ ਜੀ? ਅਸੀਂ ਇੱਕ ਦੂਸਰੇ ਨੂੰ ਪੰਥਕ ਦੇ ਗੱਦਾਰ ਦੇ ਦਬਾ ਦਬ ਸਰਟੀਫਿਕੇਟ ਦੇ ਰਹੇ ਹਾਂ ਨੈਟ ਦੇ ਉੱਤੇ ਚੜ੍ਹ ਕੇ, ਤੇ ਦੂਸ਼ਣਬਾਜ਼ੀ ਦਾ ਸ਼ਿਕਾਰ ਹੋ ਰਹੇ ਹਾਂ, ਇੱਕ ਦੂਸਰੇ ਦੇ ਨਾਲ ਕਰ ਰਹੇ ਹਾਂ। ਤੇ ਵੀਰੋ, ਸਾਡੇ ਤੇ ਸਰਕਾਰ ਇਸ ਚੀਜ਼ ਦਾ ਹੀ ਫਾਇਦਾ ਚੁੱਕ ਕੇ ਤੇ ਸਾਡੇ ਤੇ ਸ਼ਿਕੰਜਾ ਕੱਸਦੀ ਜਾ ਰਹੀ ਹੈ। ਜੇ ਅਸੀਂ ਅੱਜ ਨਾ ਸੰਭਲੇ, ਜੇ ਅੱਜ ਨਾ ਸਮਝੇ, ਇੱਕ ਦੂਸਰੇ ਦੇ ਜੋ ਡਿਫਰੈਂਸਿਸ ਆ ਸਾਡੇ, ਉਹ ਪਾਸੇ ਨਾ ਕੀਤੇ, ਜਾਂ ਆਪਾਂ ਇੱਕ ਮਿਨੀਮਮ ਕਾਮਨ ਗਰਾਊਂਡ ਦੇ ਉੱਤੇ ਏਕਾ ਨਾ ਕਰ ਸਕੇ, ਤੇ ਪੰਜਾਬ ਦੇ ਵਿੱਚ ਆਣ ਕੇ ਵੀ, ਸਾਡੇ ਘਰ ਦੇ ਵਿੱਚ ਆਣ ਕੇ ਵੀ ਗੁਰਦੁਆਰਿਆਂ ਦੇ ਪ੍ਰਬੰਧ ਸਾਡੇ ਤੋਂ ਖੋਹਣਗੇ ਇਹ। ਅਸੀਂ ਰੁੱਝੇ ਰਵਾਂਗੇ ਇੱਕ ਦੂਸਰੇ ਨੂੰ ਗਾਲਾਂ ਕੱਢਣ ਦੇ ਵਿੱਚ। ਇਹੀ ਤਾਂ ਸਰਕਾਰ ਚਾਹੁੰਦੀ ਹੈ ਤੇ ਇਹੀ ਅਸੀਂ ਕਰ ਰਹੇ ਹਾਂ। ਹੁਣ ਵੀ ਸੁਚੇਤ ਹੋ ਜਾਓ, ਹੁਣ ਵੀ ਆਪਾਂ ਜਾਗ ਜਾਈਏ, ਅਜੇ ਬਹੁਤੀ ਦੇਰ ਨਹੀਂ ਹੋਈ। ਜੇ ਆਪਾਂ ਆਪਣਾ ਘਰ ਪੱਕਾ ਰੱਖੀਏ ਤੇ ਬਾਕੀ ਤਖਤ ਸਾਹਿਬਾਨਾਂ ਦੇ ਉੱਤੇ ਵੀ ਸਿੱਖਾਂ ਦਾ ਪ੍ਰਬੰਧ ਵਾਪਸ ਜਿਹੜਾ ਹੈ ਉਹ ਕਾਇਮ ਹੋ ਸਕਦਾ ਹੈ। ਪਰ ਜਦੋਂ ਤੱਕ ਸਾਡਾ ਘਰ ਪੱਕਾ ਨਹੀਂ, ਜਦੋਂ ਤੱਕ ਸਾਡੇ 'ਚ ਏਕਾ ਨਹੀਂ, ਜਦੋਂ ਤੱਕ ਸਾਡੇ ਤਫਾੜ ਪਏ ਹੋਏ ਨੇ, ਉਹ ਮੱਸੇ ਰੰਗੜ ਵਾਲਾ ਹਾਲ ਹੋਣਾ ਗਾਂਹ ਜਾ ਕੇ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਆਈਡੀਓਲੋਜੀ ਤੇ ਕੇਸਰੀ ਨਿਸ਼ਾਨ ਸਾਹਿਬ ਅਧੀਨ ਇੱਕ ਹੋਈਏ, ਨਹੀਂ ਤਾਂ ਉਹ ਦਿਨ ਬਹੁਤਾ ਦੂਰ ਨਹੀਂ ਜਿੱਦਣ ਇਹ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਵੀ ਕਬਜ਼ਾ ਕਰਨ ਨੂੰ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।